ਸ਼੍ਰੀ ਅਕਾਲ ਜੀ, Gurmat Parkash World Wide channel ਤੇ ਮੈਂ ਮਨਦੀਪ ਕੌਰ। ਅੱਜ ਇਸ ਚੈਨਲ ਤੇ ਗੱਲ ਕਰ ਰਹੇ ਹਾਂ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜਿੰਨੇ ਵੀ ਸਾਧੂ ਸੰਤ ਰਿਸ਼ੀ ਮੁਨੀ ਹੋਏ ਹੈ ਪਹਿਲਾਂ, ਤਾਂ ਉਹ ਜੋ ਅੰਮ੍ਰਿਤ ਵੇਲੇ ਨੂੰ, ਜਦੋਂ ਸਾਰੀ ਦੁਨੀਆ ਸੁੱਤੀ ਹੁੰਦੀ ਸੀ, ਉਸ ਵੇਲੇ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੰਦੇ ਸਨ। ਔਰ ਗੁਰਬਾਣੀ ਨੇ ਵੀ ਇਹ ਕਿਹਾ ਹੈ ਕਿ ਜਦੋਂ ਅੰਮ੍ਰਿਤ ਵੇਲਾ ਰਾਤ ਦੇ 2, 3, 4 ਵੱਜਦੇ ਨੇ ਤਾਂ ਉਸ ਸਮੇਂ ਸਾਰੀ ਜੋ ਦੁਨੀਆ ਹੈ ਉਹ ਆਲਸ ਦੇ ਵਿੱਚ ਹੁੰਦੀ ਹੈ। ਮਾਇਆ ਨੇ ਸਾਰੀ ਦੁਨੀਆ ਤੇ ਜੋ ਜ਼ੋਰ ਆ ਉਹ ਇੱਕ ਨੀਂਦ ਦੇ ਰੂਪ ਵਿੱਚ ਪਾਇਆ ਹੁੰਦਾ ਹੈ। ਤਾਂ ਉਸ ਸਮੇਂ ਜੋ ਆਪਣੇ ਆਲਸ ਨੂੰ ਤਿਆਗ ਕੇ ਰੱਬ ਦੀ ਬੰਦਗੀ ਕਰਦਾ ਹੈ, ਮੈਡੀਟੇਸ਼ਨ ਕਰਦਾ ਹੈ, ਖੁਦ ਤੇ ਟਾਈਮ ਸਪੈਂਡ ਕਰਦਾ ਹੈ, ਤਾਂ ਉਸ ਮਨੁੱਖ ਵਰਗਾ ਕੋਈ ਹੋਰ ਨਹੀਂ ਹੈ, ਕਿਉਂਕਿ ਉਹ ਇੱਕ ਭੀੜ ਤੋਂ ਅਲੱਗ ਹੋ ਜਾਂਦਾ ਹੈ, ਉਹ ਆਮ ਲੋਕਾਂ ਤੋਂ ਅਲੱਗ ਹੋ ਜਾਂਦਾ ਹੈ। ਸੋ ਇਸ ਵੀਡੀਓ ਦਾ ਜੋ ਮੇਨ ਮੈਸੇਜ ਇਹ ਹੈ ਕਿ ਬਹੁਤ ਸਾਰੇ ਲੋਕ ਜੋ ਕੋਈ ਨੌਕਰੀ ਜਦੋਂ ਨਹੀਂ ਕਰਦੇ, ਕੋਈ ਬਿਜ਼ਨਸ ਨਹੀਂ ਕਰਦੇ, ਤਾਂ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਸੁਬਾਹ ਉੱਠ ਕੇ ਕੀ ਕਰਨਾ ਹੈ, ਇਹ ਤੋਂ ਚੰਗਾ ਹੈ ਕਿ ਰਮਾਨ ਨਾਲ 8-9 ਵਜੇ ਉੱਠੋ। ਤਾਂ ਉਹ ਇੱਕ ਆਲਸ ਹੁੰਦਾ ਹੈ। ਜੇਕਰ ਤੁਸੀਂ ਕੋਈ ਕੰਮ ਕਰ ਰਹੇ ਹੋ, ਉਹ ਇੱਕ ਮਜਬੂਰੀ ਬਣ ਜਾਂਦੀ ਹੈ ਕਿ ਅਸੀਂ ਜੌਬ ਤੇ ਜਾਣਾ ਹੈ, ਕੋਈ ਬਿਜ਼ਨਸ ਕਰਨਾ ਹੈ, ਤੇ ਤਾਂ ਤੁਸੀਂ ਜਲਦੀ ਉੱਠ ਰਹੇ ਹੋ। ਪਰ ਜਦੋਂ ਤੁਹਾਡੀ ਹੈਬਿਟ ਬਣ ਜਾਏਗੀ, ਕੰਮ ਤੁਹਾਨੂੰ ਕੋਈ ਹੋਏ ਜਾਂ ਨਾ ਹੋਏ, ਪਰ ਫਿਰ ਵੀ ਜੇਕਰ ਤੁਸੀਂ 4, 4:30 ਵਜੇ ਉੱਠ ਕੇ ਆਪਣੇ ਆਪ ਨੂੰ ਰੀਫਰੈਸ਼ ਕਰਦੇ ਹੋ, ਮੈਡੀਟੇਸ਼ਨ ਕਰਦੇ ਹੋ, ਵਰਕਆਊਟ ਕਰਦੇ ਹੋ, ਕੋਈ ਇਸ ਤਰ੍ਹਾਂ ਦੀ ਕਿਤਾਬ ਜੋ ਤੁਹਾਡੇ ਮਾਈਂਡ ਨੂੰ ਪਾਵਰਫੁਲ ਬਣਾਉਂਦੀ ਹੈ ਉਹ ਪੜ੍ਹਦੇ ਹੋ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਨਵਾਂ ਸਿੱਖ ਜਾਂਦੇ ਹੋ। ਤੁਸੀਂ ਆਮ ਲੋਕਾਂ ਦੇ ਨਾਲੋਂ ਬਹੁਤ ਅੱਗੇ ਚਲੇ ਜਾਓਗੇ, ਕਿਉਂਕਿ ਜੋ ਆਮ ਲੋਕ ਹੈ ਜਿਸ ਦੀ ਦਿਨ ਦੀ ਸ਼ੁਰੂਆਤ 9 ਵਜੇ ਹੋਵੇਗੀ, ਉਹ 9 ਵਜੇ ਬਿਸਤਰ ਤੋਂ ਉੱਠੇਗਾ, ਤੇ ਇੱਕ ਉਹ ਇਨਸਾਨ ਜੋ 4 ਵਜੇ ਉੱਠ ਕੇ ਆਪਣੇ ਆਪ ਤੇ ਕੰਮ ਕਰ ਰਿਹਾ ਹੈ, ਆਪਣੇ ਆਪ ਨੂੰ ਮੋਟੀਵੇਟ ਕਰ ਰਿਹਾ ਹੈ, ਤਾਂ ਉਸ ਇਨਸਾਨ ਦੀ ਜੋ ਮਾਨਸਿਕ ਪਾਵਰ ਆ ਉਹ ਕਿੰਨੀ ਪਾਵਰਫੁਲ ਹੋਵੇਗੀ। ਸੋ ਹਮੇਸ਼ਾ ਆਪਣੇ ਆਪ ਨੂੰ ਪਾਵਰਫੁਲ ਬਣਾਉਣ ਵਾਸਤੇ ਇਹ ਆਦਤ ਬਣਾਓ ਕਿ ਸੁਬਾਹ ਜਲਦੀ ਉੱਠ ਕੇ, ਇਹ ਨਹੀਂ ਕਿ ਸੁਬਾਹ ਜਲਦੀ ਉੱਠ ਕੇ ਫੋਨ ਦੇਖਣਾ, ਲੋਕਾਂ ਦੀ ਸਟੇਟਸ ਸਟੋਰੀਆਂ ਦੇਖਣਾ ਜਾਂ ਕੋਈ ਹੋਰ ਫਜ਼ੂਲ ਦੇ ਕੰਮ ਕਰਨੇ। ਸੁਬਾਹ ਉੱਠ ਕੇ ਕਰਨਾ ਕੀ ਹੈ? ਸਭ ਤੋਂ ਪਹਿਲਾਂ ਖੁਦ ਰੀਫਰੈਸ਼ ਹੋ ਕੇ, ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ, ਉਹ ਤੋਂ ਬਾਅਦ ਜੋ ਕਿ ਮਨ ਦਾ ਇਸ਼ਨਾਨ ਕਰਨਾ। ਮਾਨਸਿਕ ਤੌਰ ਤੇ ਕਿਹੜੀਆਂ ਸਾਨੂੰ ਪਰੇਸ਼ਾਨੀਆਂ ਆ ਰਹੀਆਂ, ਕਿਹੜੀਆਂ ਕਿਤਾਬਾਂ ਜੋ ਅਸੀਂ ਪੜ੍ਹਨੀਆਂ ਨੇ ਜਿਹਦੇ ਕਰਕੇ ਜੋ ਜ਼ਿੰਦਗੀ ਜੋ ਸਾਡੀ ਆ ਉਹ ਸੁਖੀ ਚੱਲੇ। ਇਸ ਤਰ੍ਹਾਂ ਦੀ ਜਦੋਂ ਅਸੀਂ ਕਿਤਾਬਾਂ ਪੜ੍ਹਾਂਗੇ, ਰੱਬ ਨਾਲ ਜੁੜਾਂਗੇ, ਤਾਂ ਸਾਡੀ ਜੋ ਮਾਰਨਿੰਗ ਦਾ ਸਮਾਂ ਹੈ, ਜੋ ਅਰਲੀ ਮਾਰਨਿੰਗ ਦਾ ਟਾਈਮ ਜੋ ਬੰਦਾ ਸੰਭਾਲ ਲੈਂਦਾ ਹੈ, ਉਹਦੀ ਜੋ ਐਨਰਜੀ ਆ ਉਹ ਇੱਕ ਹਾਈ ਲੈਵਲ ਦੀ ਹੁੰਦੀ ਹੈ। ਸੋ ਮੈਂ ਇਹੀ ਚਾਹਾਂਗੀ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ ਉਹ ਆਮ ਲੋਕਾਂ ਤੋਂ